ਕਿਰਨ ਦੀਦੀ ਵੱਲ ਵੀ ਆਪਾਂ ਹੁਣ ਇਹਦਾ ਨਾਲ ਸੰਦੀਪ ਆਈ ਹੈ, ਗੱਡੀ ਲੋਕ ਕਰ ਦਈਏ ਯਾਰ। ਲੈ ਹੋ ਗਈ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ। ਲੈ। ਹਾਂਜੀ, ਕੀ ਹਾਲ ਈ? ਠੀਕ ਆ? ਨਹੀਂ, ਸਤਿ ਸ਼੍ਰੀ ਅਕਾਲ।
ਇਹ ਠੰਡ 'ਚ ਕਹਿੰਦੀ ਸੰਤਰੇ ਖਾਣੇ।
ਆਈ ਨਹੀਂ ਸੁਣਾ ਐਸੀ ਸੁਣਿਆ, ਕੀ ਹਾਲ ਈ? ਉਹ ਠੀਕ ਆ? To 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 to. Mummy ਹੁਣੀ ਕਿੰਨੇ ਚਿਰ ਦੇ ਡੇ ਡਿੱਕਣ ਲਾ ਲਓ।
ਡੋਰ
ਆ ਹਣੀ ਦੀ ਪੱਗ ਈ ਓ ਤੇ ਆਹ ਤੇਰਾ ਸੂਟ ਆ।
ਫਤਿਹ, ਇੱਧਰ ਆ ਜਾ।
ਮੈਂ ਹਮ ਤੇ ਚੱਲੀ ਹੁਣ ਉਹ ਬਣਾ ਲੈਂਦੇ ਵੀਡੀਓ ਵੀਡੀਓ ਬਣਾ ਲੈਂਦੇ ਆਹ ਵੇਖਦਾ ਵੀਡੀਓ ਬਣਾ
ਜਾਣ ਕੇ ਤੰਗ ਕਰਦੀ ਗਈ। ਹਾਂ ਤੇ ਕਾਕੇ ਦਾ। ਹਰ ਫਤਿਹ ਆ ਕੱਪੜੇ ਆ ਗੱਡੀ।
ਆਹ ਫੜਿਆ ਮੈਨੂੰ।
ਲੈ ਵੀ ਇੱਧਰ ਆਏ ਕਿਰਨ ਦੀ ਨੂੰ ਲੋਹੜੀ ਦੇਣ ਵਾਸਤੇ।
ਗੱਡੀ।
ਕਿੰਨੂੰ
ਰੋਲਾ ਹੀ ਪਾਇਆ ਉਹਨੇ ਆਪਣਾ ਹੀ ਵਿੱਚ।
ਉਹਨੂੰ ਕੀ ਕਰਨ ਦਿੱਤਾ ਤੂੰ?
ਕੋਈ ਗੱਲ ਨਹੀਂ, ਕੋਈ ਨੀ।
ਸੰਤਰੇ ਮੰਮੀ। ਉਹਨੂੰ ਨਾ ਆਵਾਜ਼ ਚੱਲਦੀ।
ਹਾਂ।
ਉਹਨੇ ਕਹਿਣਾ ਕੱਢ ਕੇ ਦੋ।
ਮੇਰੇ ਝੋਕੀ ਜਾਂਦਾ ਚੱਲ।
ਆਹ ਸੂਟ ਦੇ ਤੇਰੇ ਵਾਸਤੇ।
ਬੰਦੀ ਨਹੀਂ ਫੇਰਦਾ।
ਆਹ ਰਸਕ। ਫਿਰ ਬੜੇ ਮੇਰੇ ਕੋਲ ਕਿੱਥੇ ਆ? ਹਾਂ, ਸਵਾਦ ਲੱਗਦੇ। ਹੋਰ ਕੀ ਗੱਲ ਰੇੜੀਆਂ ਰਹਿ ਗਈ।
ਰੂੜੀਆਂ ਰਾੜੀਆਂ ਵੈਸੇ ਬੰਦਾ ਘੱਟ ਹੀ ਖਾਂਦਾ ਨਾ, ਹੋਰ ਚਲੋ ਐਟਮ ਖਾ ਖੂ ਲੈਂਦਾ ਵੈਸੇ ਹਨਾ। ਰੋੜੀਆਂ ਬਚੀਆਂ ਰਹਿੰਦੀਆਂ, ਅਗਲੇ ਸਾਲ ਜਾ ਕੇ ਮਹਾਂ ਮੁੱਕਣੀਆਂ।
ਹਾਂ, ਚੱਲ ਵਧੀਆ।
ਚੱਲ ਚਲਾ ਗੱਡੀ। ਚਲਾ, ਕੀ ਕਰਦਾ ਵੇ ਕਢਾਉਣ ਨੂੰ ਰਾਮ। ਓਏ ਓਏ।
ਸਬਰ ਕਰ।
ਚਲਾਓ ਚਲਾਓ, ਚਲਾ, ਤੈਨੂੰ ਕਹਿਣ ਡਿਆ।
ਚੱਲ ਆ ਜਾ।
ਬਾਏ ਕਰਦਾ ਨਾ ਤੂੰ ਤੇ ਵਿਹਲਾ ਏ। ਲੈ ਵੀ ਡੈਡੀ ਆਏ, ਕਿੱਦਾਂ, ਠੀਕ ਆ?
ਬਹੁਤ ਵਧੀਆ ਮਾਂ ਬਹੁਤ।
ਹੋ ਗਿਆ ਓਕੇ ਜੀ? ਲਾਈਟਾਂ ਜਗਾ ਕੇ ਦਿਖਾਈ। ਠੀਕ ਆ, ਓਕੇ ਭਾਜੀ।
ਧੰਨ ਵਾਹਿਗੁਰੂ
ਉਹ ਝੂਮਰ ਵੇਖੋ ਉੱਪਰ।
ਸੋਹਣਾ ਬਣ ਗਿਆ।
ਓਕੇ ਕੰਮ ਸਹੀ ਆ।
ਬਹੁਤ ਵਧੀਆ ਬਣਿਆ।
ਆ ਵੀ ਚੀਜ਼ਾਂ ਸੋਹਣੀਆਂ ਹੋ ਗਈਆਂ। ਆਹ ਡਬਲ ਸ਼ੇਡ ਹੈ ਭਾਜੀ, ਆ ਵੇਖਿਓ। ਆਹ ਵੇਖੋ। ਇਹ ਆ ਲਓ ਜੀ, ਠੀਕ ਹੋ ਗਿਆ, ਜੈਲ ਹੋ ਗਈ।
ਵਧੀਆ ਵਧੀਆ। ਉਹ ਬੜਾ ਵਧੀਆ ਲੱਗਾ ਝੁੰਮਰ ਜਿਹਾ ਉਹ ਵਾਲਾ, ਉਹ ਵਾਲਾ।
ਹੁਣ ਛੋਟਾ, ਹਾਂ ਉਹ ਛੋਟਾ ਹੈ।
ਉਹ
ਇੱਧਰ ਡੈਡੀ ਡੇ ਸਫਾਈ ਕਰਨਾ, ਜਿਹੜਾ ਸ਼ੀਸ਼ਾ ਟੁੱਟ ਗਿਆ ਸੀਗਾ ਇਹ ਸਹੀ ਕਰਨ ਵਾਸਤੇ ਆਉਣਾ, ਇਹਨੂੰ ਇੱਕ ਅੱਧਾ ਦਿਨ ਲੱਗਣਾ ਹੈ।
ਹਾਂ।
ਠੀਕ ਆ, ਚਲੋ ਚਲੋ ਚੁੱਕ ਕੇ ਰੱਖ ਦੋ।
ਹਾਂ, ਇੱਧਰ ਨੂੰ ਹੋਣਾ ਕਿ ਦੂਜੇ ਪਾਸੇ ਨੂੰ?
ਵਾਹਿਗੁਰੂ ਧੰਨ ਗੁਰੂ ਰਾਮਦਾਸ ਕਰੇ ਕਿਰਪਾ। ਨਹੀਂ, ਸਿੱਧਾ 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 ਰੱਖ ਦੋ।
ਠੀਕ ਜੇ।
ਏਦਾਂ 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 ਹੀ ਥੱਲੇ ਉਹਦੇ ਉਹ ਏਦਾਂ ਪੇਜ ਕੱਸਣੇ ਪੈਣੇ।
ਇੱਥੇ ਪੇਚ ਕੱਸਣੇ ਪੈਣੇ।
ਪੇਚ ਕਸਣੇ ਆ ਨਾ ਅਜੇ।
ਹੂੰ।
ਬਸ ਠੀਕ, ਲੈ ਵੀ ਓਕੇ ਰਿਪੋਰਟ ਹੋ ਗਿਆ ਕੰਮ।
ਹਾਂ, ਹੁਣ ਸੈੱਟ ਬੈਠਾ ਵਿੱਚ ਇਹਦੇ।
ਠੀਕ ਹੈ,
ਹੂੰ।
ਸੈੱਟ ਵਿੱਚ ਇਹਦੇ ਪੇਜ ਕੱਸਣੇ ਪੈਣੇ ਵਿੱਚ ਇਹਦੇ ਪੇਚਾਂ ਦੀ ਡੱਬੀ ਹੋਣੀ ਵਿੱਚ।
ਲੈ ਲੈ ਵੀ ਕਰੋ ਚੈੱਕ ਹੁਣ
ਮੈਂ ਕਿਹਾ ਆਖਣ ਦੀਪੂ
ਕਰਦਾ ਹੈ। ਲੈ ਵੀ ਹਾਈਡਰਾ ਮਸ਼ੀਨ ਵੀ ਫਿੱਟ ਕਰਤੀ ਜੀ ਮੈਂ ਤੇ ਭਾਜੀ ਨੇ, ਭਾਜੀ ਹੁੰਦੇ ਸੀ ਨਾਲ ਕਰਾਉਣ।
ਮੈਂ ਕਹਿੰਦਾ
ਹੋ ਗਈ ਹੈ ਵੀ ਐਨ ਓਕੇ ਰਿਪੋਰਟ ਵੇਖ ਲਓ। ਆਹ ਹੈਡ ਵਾਸ਼ ਵਾਸਤੇ ਇਹਨਾਂ ਨੇ ਆ ਬਲੈਕ ਕਲਰ ਦੇ ਦਿੱਤਾ ਤਾਂ ਵਾਈਟ ਹੁੰਦਾ ਆ।
ਅੱਡੇ ਨੂੰ
ਹਾਂ ਲੈ ਵੀ ਇੱਧਰ ਕਰਤੀ ਹੈ ਸਫਾਈ ਸਾਰੀ ਹੋ ਗਈ। ਆ ਆ ਉਧਰ ਇੱਧਰ ਜੇ ਆ ਬੋਰਡ ਜਗਾਇਆ ਨਹੀਂ, ਇਹਨੂੰ ਜਗਾਉਂਦੇ ਆ ਯਾਰ ਹੁਣ ਕਿਸੇ ਦਿਨ। ਠੀਕ ਆ। ਸੰਦੀਪ ਸਫਾਈ ਕੀਤੀ, ਠੀਕ ਆ ਸਾਰਾ ਇੱਥੇ। ਮੈਂ ਕਿਹਾ ਜਰਾ ਕੁ ਧੋ ਕੇ ਕੂੜਾ ਕੜਾ ਚੁੱਕਤਾ ਆ, ਥੋੜਾ ਗਾਂਹ ਰਹਿੰਦੀ ਹੁਣ। ਗੱਡੀ ਆ ਲਾਉਣ ਵਾਸਤੇ ਜਗ੍ਹਾ ਆ ਵੀ ਮੇਰਾ ਦੋਸਤ ਬਣ ਕੇ ਕਹਿੰਦਾ ਭਾਜੀ ਇੱਥੇ ਲਾਓ ਜਿੱਦਾਂ ਮਰਜ਼ੀ ਗੱਡੀਆਂ ਦੋ ਤਿੰਨ। ਲੈ ਵੀ ਚੱਲ ਹੁਣ ਚੁੱਕ ਗਿਆ ਸਮਾਨ ਪਈ ਆਪਣਾ ਤੂੰ। ਠੀਕ ਆ, ਵਹੀਂ ਵੀ ਚੁੱਕੀਏਗਾ ਸਮਾਨ। ਲੈ ਵੀ ਹੁਣ ਆਪਣੀ ਜਾਨ ਦੀ ਸੰਭਾਵਨਾ ਹੋ ਗਈ, ਕੋਈ ਜ਼ੋਰ ਹੋ ਗਿਆ ਯਾਰ। ਚੱਲ ਗਏ ਹੁਣ ਹਨਾ ਹੈਂ।
ਆ ਮੈਂ ਚੱਲਦੇ ਹਾਂ ਡੂੰਘੇ ਹੁੰਦੇ ਤੇ।
ਲੈ ਵੀ ਆਹ ਹਾਈਡਰਾ ਫਿੱਟ ਕਰਤੀ ਹੁਣ। ਲਗਭਗ ਅਜੇ ਥੋੜਾ ਬਹੁਤ ਕੰਮ ਹੋਇਆ ਯਾਰ। ਆ ਟੂਟੀ ਫਿੱਟ ਕਰਕੇ ਹਟੇ ਆ। ਕਿੱਦਾਂ ਓਕੇ ਆ ਕੰਮ?
ਆ ਆ ਆ ਆਪਣਾ ਦੀਆਂ।
ਆਖਣ ਰੋੜੀ ਰੋੜੀ ਤੇ ਵੀ ਜੀ ਤੇਰੀ ਜਿਵੇਂ ਜੋੜੀ ਕਿੱਦਾਂ ਕਰ ਦਿੰਦੇ।
ਕਰੇ ਭਾਈ।
ਹੋਰ ਕੀ, ਡੈਡੀ ਨੇ ਕੀਤੀ ਸਾਰੀ ਸਫਾਈ। ਸੀਤ ਚ ਬੁੱਢਾ ਵਿਚਾਰਾ ਤਰਲੇ ਲੈਂਦਾ ਫਿਰ ਇੱਕ ਨਹੀਂ ਡੈਡੀ ਕਿੱਦਾਂ ਲੌਂਗ ਕੋਟ ਚਾੜਿਆ ਵੇ ਸਹੀ। ਕੀ ਆ, ਕਿਹਦਾ ਬਰਥਡੇ ਆ?
ਨਹੀਂ, ਮੈਂ ਪੱਦੇ ਕਹਿ।
ਕਰਮਦੀਨ ਦੇ ਆਉਂਦਿਆਂ ਨੂੰ ਸਾਡੇ ਪ੍ਰਸ਼ਾਦਾ ਤਿਆਰ ਕੀਤਾ ਸੀ, ਸਾਰੇ ਜਾਣੇ ਹੁਣ ਛਕਣ ਦੇ ਆ। ਕੀ ਕਹਿਣ ਨੀ ਹਰਗੁਣ?
ਸੰਤਰੇ ਖਾਣੇ ਆ। ਇੰਨੀ ਠੰਡ 'ਚ ਖਾਣੇ
ਨੰਨੀ ਆ ਨੰਨੀ ਕੀ ਕਹਿਣੀ, ਕੀ ਖੇਡਣ ਕੀ?
ਨੂੰ ਗਾ ਖਾਣ ਖੇਡਣਾ ਹੈ ਮੈਨੂੰ ਥੋੜਾ ਜਿਹਾ, ਮੈਨੂੰ ਖੇਡਣ ਦਾ, ਫਿਰ ਤੁਸੀਂ ਚੱਲਿਓ।
ਅਜੇ ਖੇਡੀ ਨਹੀਂ। ਅੱਛੇ ਟਾਈਮ ਕਿੰਨਾ ਹੋਇਆ ਵੇਖ ਲਾ।
ਨਹੀਂ ਖੇਡ।
ਮੇਰਾ ਪਰਸ ਫੜਾ ਦੇ, ਫੋਨ ਵਾ ਭਾਰੇ ਆ।
ਆਹੋ
ਹੋਰ ਚੱਲੀ ਜਾਂਦਾ ਈ ਕੁਛ ਵਾਈਟ ਆਹੋ।
ਅਜੇ ਤਾਂ ਪਛਾਣ ਨੂੰ ਡਿੱਗੀ ਹਰਗੁਣ ਬੈਠੀ ਰੋਣ ਡਈ ਆ।
ਚੱਲ ਭੂਆ ਨੂੰ ਕਰਦਾ, ਭੂਆ ਨੂੰ, ਭੂਆ ਨੂੰ।
ਚੱਲ ਚੱਲੀਏ।
ਤੇ ਬਸੀ ਪਾ ਦੋ ਇੱਕ ਭੂਈ ਨੂੰ ਕਹ ਭੂਈ ਮੈਂ ਚੱਲਿਆ।
ਚੱਲ ਨਹੀਂ ਨਹੀਂ, ਚੱਲ।
ਚੱਲ ਚੱਲੀਏ, ਚਲੋ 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 ਚਲੋ, ਬਸ ਬਸ, ਹਟ ਗਏ ਹੁਣ ਤੇ।
ਚਲੋ ਚੱਲੀਏ।
ਹੁਣ ਘਰ ਚੱਲੀਏ ਕਿ ਉੱਥੇ ਜਾ ਕੇ ਆਪਾਂ ਚੋਕਲੇਟ ਖਾਣੀ?
ਹੁਣ ਛੁੱਟੀਆਂ ਹੋਣੀਆਂ ਵਾ।
ਨਹੀਂ, ਗਿਫਟ।
ਲੈ, ਬੜੀ ਛੇਤੀ ਰੋਣਾ ਦੂਰ ਹੋਇਆ ਈ।
ਸੋਹਣਾ ਮੇਰਾ ਪੁੱਤ
ਲੈਣਾ ਮੈਂ ਇੱਕ ਇਹਨੂੰ ਵੀਹਾਂ ਵਾਲਾ ਲੈਤਾ, ਉਹ ਵੀ ਮੁਕਾ ਲਿਆ।
ਹਾਂ।
ਚੱਲ ਚੁੱਪ ਕਰ ਜਾ।
ਉਹਦੇ ਦਰਦ ਹੋਣ ਡਈ ਓ।
ਚੱਲ ਚੱਲ ਆ, ਹੁਣ ਹਟ ਗਈ ਵੀ।
ਲੈ ਵੀ ਪਹੁੰਚ ਗਏ ਆ ਘਰੇ ਆਪਾਂ ਹੁਣ ਤੇ ਟਾਈਮ ਕਰ ਲਓ ਚੈੱਕ।
ਬੂਟ ਇਹਨੇ ਲਾਏ, ਠਹਿਰ ਜਾ, ਬੂਟ ਤੇ
ਇਹ ਦੀਦੀ ਹੁਣਾਂ ਲੈ ਕੇ ਦਿੱਤਾ ਗਿਫਟ ਸਾਨੂੰ, ਭੇਜਿਆ ਸੀਗਾ ਮੇਰੇ ਲਈ ਤੇ ਸੰਦੀਪ ਲਈ। ਤੇ ਸੋ ਸੰਦੀਪ ਲੱਗੀ ਓਪਨ ਕਰਨ। ਪਤਾ ਨਹੀਂ ਕੀ ਚੀਜ਼ ਹੈ, ਮੈਨੂੰ ਲੱਗਦਾ ਕੋਈ ਉਹ ਆ ਟੋਏ ਵਗੈਰਾ ਤਾਂ ਨਹੀਂ ਕਿਤੇ ਸਲੂਨ ਤੇ ਰੱਖਣ ਵਾਸਤੇ।
ਨਹੀਂ, ਉਹਦੇ ਵਾਸਤੇ
ਕੀ ਟੋਏ ਕਹਿੰਦੇ ਉਹਨਾਂ ਨੂੰ, ਕੀ ਕਹਿੰਦੇ ਆ?
ਨਹੀਂ, ਵਧੀਆ ਹੈ।
ਹਾਂ, ਮੈਂ ਉਹ ਕਹਿੰਦਾ ਸਲੂਨ ਤੇ ਰੱਖਣ ਵਾਸਤੇ ਹੀ ਕੁਛ ਹੈਗਾ।
ਪਰ
ਸਹੀ ਹੈ ਵੀ, ਸੋਹਣਾ ਹੈ। ਇਹ ਸੈੱਲ ਪੈਂਦੇ ਕਿੱਦਾਂ ਆ?
ਸਹੀ ਹੈ।
ਦਿਖਾਓ ਭਲਾ ਇਹਨੂੰ। ਹਾਂ, ਸੈੱਲ ਪੈਣੇ ਇਹਦੇ ਵਿੱਚ। ਹਾਂ, ਅਜੇ ਪੈਣੇ ਆ ਸੈੱਲ ਇਹਦੇ ਅੰਦਰ।
ਹਾਲੀ ਪੈਣੇ ਆ।
ਆਹ ਵੇਖੋ, ਇਹ ਰੁਕ ਜਾ, ਆਹ ਸੈੱਲ ਪੈਣੇ ਨਾ, ਸੈੱਲ ਪੈਣਗੇ ਫਿਰ ਚੱਲਣਗੇ ਨਾ।
ਹੂੰ। ਹਾਂ, ਹਾਲੀ ਹੈ ਨਹੀਂ ਹੈ। ਤਿੰਨ ਪੈਣੇ, ਤਿੰਨ ਸੈੱਲ ਪੈਣੇ।
ਹੂੰ ਸੋਹਣਾ ਆ ਨਹੀਂ, ਗੋਲਡਨ ਜਿਹਾ ਆ।
ਸੋਹਣਾ ਹੈ ਨਾ? ਹੂੰ।
ਇੱਕ ਇਹ ਆ, ਇੱਕ ਇਹਦੇ ਨਾਲ ਦੇ ਸਾਡੇ ਕੋਲ ਸਾਹਮਣੇ ਲੱਗਾ। ਹੂੰ, ਸੋਹਣਾ ਹੈ।
ਹਾਂ।
ਬਾਬਾ ਜੀ ਦੀ ਫੋਟੋ ਨਾ, ਮੈਂ ਅੱਗੇ ਲਾਉਣ ਡਿਆ ਸਾਂ, ਮੈਂ ਬਾਬਾ ਜੀ ਦੀ ਫੋਟੋ। ਕੋਈ ਨਾ ਕੋਈ ਨਾ ਕੋਈ ਨਾ, ਉਹਨੇ ਚੰਨੀ ਜੀ, ਕੋਈ ਗੱਲ ਨਹੀਂ, ਇਧਰ ਰੱਖ ਲਓ।
ਬਾਬਾ ਦੀਪ ਸਿੰਘ ਜੀ ਦੀ।
ਹਨਾ।
ਵਾਈਟ।
ਹਾਏ, ਆ ਮੈਨੂੰ ਫੋਟੋ ਕਿੰਨੀ ਪਸੰਦ ਆਈ ਉਦੋਂ। ਮੈਂ ਦੁਕਾਨ ਤੇ ਕੀ ਕਿਹਾ ਸੀ ਵੀ ਆਹ ਨਹੀਂ ਫੋਟੋ ਕਿੰਨੀ ਸੋਹਣੀ। ਹਾਏ, ਦੀਦੀ ਨੇ ਦਿਲ ਦੀ ਗੱਲ ਬੁੱਝ ਲਈ ਓ। ਆਹ ਫੋਟੋ ਸੇਮ ਹੀ ਲੈਣ ਦੀ ਵੇਲਾ। ਉਦੋਂ ਮੈਂ ਅਜੇ ਗੱਲ ਹੀ ਕਰਨ ਡਿਆ, ਮੈਂ ਕਿਹਾ ਵੀ ਸੰਦੀਪ, ਆਹ ਫੋਟੋ ਅਸੀਂ ਘਰੇ ਲੈ ਕੇ ਜਾਣੀ ਹੈ। ਪਤਾ ਨੀ ਕਿਹੜੀ ਦੁਕਾਨ ਤੇ ਸੰਦੀਪ ਮੈਂ ਗੱਲ ਕਰਨ ਡਿਆ, ਥੋੜੇ ਦਿਨ ਹੋਏ ਦੋ।
ਜਿੱਥੇ ਹਰਗੁਣ ਦੇ ਗਿਫਟ ਲੈਣ ਗਏ ਸੀ।
ਆਹੋ, hargun ਦੇ ਗਿਫਟ ਲੈਣ ਗਏ ਤੇ ਪੰਜ ਕੁ ਦਿਨ ਹੋਏ ਤੇ ਸੇਮ ਫੋਟੋ ਸੀ ਕਿ ਮੈਂ ਕਿਹਾ ਵੀ ਆ ਯਾਰ ਕਿੱਡੀ ਸੋਹਣੀ ਆ ਫੋਟੋ, ਅਸੀਂ ਲੈ ਕੇ ਜਾਵਾਂਗੇ, ਤੇ ਉਹਦੇ ਨਾਲ ਦੀ ਫੋਟੋ ਆ ਗਈ ਇਹ ਘਰੇ।
ਉੱਥੇ।
ਧਿਆਨ ਨਾਲ, ਧਿਆਨ ਨਾਲ। ਚੱਲ, ਬਹੁਤ ਸੋਹਣੀ ਹੈ। ਹੂੰ
ਹੂੰ।
ਹਾਂ, ਠੀਕ
ਵਾਹ, ਧੰਨ ਬਾਬਾ ਜੀ, ਵਾਹ
ਵਾਹਿਗੁਰੂ ਧੰਨ ਬਾਬਾ।
ਠੀਕ ਹੈ
ਵਾਹ, ਧੰਨ ਬਾਬਾ ਜੀ। ਬਹੁਤ ਜ਼ਬਰਦਸਤ ਤਸਵੀਰ,
ਹਨਾ, ਸੋਹਣੀ ਹੈ ਨਾ।
ਬਹੁਤ ਹੀ ਜ਼ਿਆਦਾ ਜ਼ਬਰਦਸਤ। ਆਹ ਤੇ ਜੰਗ ਦੇ ਮੈਦਾਨ ਦੇ ਵਿੱਚ ਤੇ ਹੇਠਾਂ ਬਾਬੇ ਦੀਪ ਸਿੰਘ ਦੀ ਤਸਵੀਰ। ਹਾਂ ਗੁਣ, ਬੜਾ ਸੋਹਣਾ ਸੂਟ ਹੀ ਹੋਏ ਇਹਦਾ ਸੂਟ।
ਇਹ hargun ਦਾ ਸੂਟ ਆ।
ਸਵੇਰੇ ਆਂਟੀ ਨਹੀਂ ਆਈ, ਉਹ ਤੇਰੀ ਆਂਟੀ ਨਹੀਂ ਆਈ, ਉਹ ਲੈ ਕੇ ਆਈ। ਬੜਾ ਹੀ ਸੋਹਣਾ ਹੀ ਹੋਏ, ਬੜਾ ਹੀ ਪਿਆਰਾ ਹੀ ਹੋਇਆ ਵੇ। ਇੱਧਰ ਵੇਖ, ਆਏ ਹਾਏ ਹਾਏ ਹਾਏ, ਟੋਰੀ ਬੜਾ ਹੀ ਟੋਰੀ ਹੋਏ।
ਬਟਰਫਲਾਈ।
ਹੈਂ?
ਨਹੀਂ, ਆ ਵੇਖੋ ਬਟਰਫਲਾਈ।
ਬਟਰਫਲਾਈ।
ਹਾਂ, ਇਹ ਬਟਰਫਲਾਈ। ਹਾਂ, ਮੈਂ ਪੂਰਾ ਹੋਣਾ ਨਾ ਆਪਣਾ, ਹਨਾ ਸੰਦੀਪ?
ਆਹੋ ਓਏ। ਬੜਾ ਜ਼ਬਰਦਸਤ, ਬੜਾ ਵਧੀਆ।
ਹੂੰ ਆਈ ਸਵੇਰੇ ਸਵੇਰੇ ਓਏ ਦਾਦੇ ਆਪਣੇ ਨਾਲ ਲੈ ਕੇ ਤੇ ਗਈ ਹੈ ਸਵੇਰੇ ਸਵੇਰੇ। ਦਾਦਾ ਨੂੰ ਪਿੱਛੇ ਛੱਡ ਆਈ ਹੈ। ਹੈਂ? ਤੇ ਜੇ ਦਾਦਾ ਗਵਾਚ ਜਾਂਦਾ ਤੇ ਫਿਰ ਹੈਂ?
ਫਿਰ ਮਰ ਜਾਂਦਾ।
ਲੈ ਵੀ ਆਹ ਪਤਾ ਨਹੀਂ ਕੀ ਕਰਕੇ ਆਈ ਆ, ਦਿਖਾ ਸਹੀ। ਅੱਛਾ, ਨੇਲ ਲਾ ਕੇ ਦਿੱਤੇ ਮੰਮਾ ਨੇ, ਇੱਧਰ ਦਿਖਾ। ਵਾਹ, ਬਹੁਤ ਸੋਹਣੇ ਆ ਧੀ ਦੇ ਨੇਲ ਓਏ, ਬਹੁਤ ਸੋਹਣੇ ਆ। ਹੈਂ, ਬਹੁਤ ਸੋਹਣੇ ਆ। ਲੈ ਵੀ ਆਉਂਦਾ ਗੁੱਡਾ ਚੜਾਤਾ ਹੀ ਲੈ ਭਰਾ ਨੇ, ਫੁਰਤੀ ਬੜੀ ਆ ਤੇ ਮੈਂ ਕਹਿੰਦਾ ਨਜ਼ਾਰੇ ਬੰਨਤੇ ਆ। ਗੁੱਡਾ ਉੱਡਣ ਡਿਆ ਪਿਆ ਚੰਗਾ ਉਦਾਂ ਹੈਂ। ਉੱਡਣ ਡਿਆ ਐਰਕਾ, ਥੋੜੀ ਬਹੁਤ ਹਵਾ ਹੈ ਆ, ਪਰ ਉਨੀ ਜ਼ਿਆਦਾ ਨਹੀਂ ਅਜੇ ਉੱਡਣ ਡਈ ਗੁੱਡੀ। ਇੱਧਰ ਆਵੇ ਉਸਤਾਦ ਨੇ ਗੁੱਡਾ ਉਡਾਇਆ ਆ, ਕੋਈ ਨਹੀਂ ਵਢਾਉਣਾ ਹੀ ਆ ਭਰਾ ਸਾਡੇ ਨੇ।